ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੀ ਮਾਣਯੋਗ ਅਦਾਲਤ ਵਿੱਚ ਕੀਤੇ ਗਏ ਮਾਣਹਾਨੀ ਦੇ ਦਾਅਵੇ 'ਚ ਅੱਜ ਸੁਖਬੀਰ ਸਿੰਘ ਬਾਦਲ ਦੀ ਧਿਰ ਵੱਲੋਂ ਜਵਾਬ ਦਾਅਵਾ ਪੇਸ਼ ਕੀਤਾ ਜਾਣਾ ਸੀ। ਅੱਜ ਸੁਖਬੀਰ ਸਿੰਘ ਬਾਦਲ ਦੀ ਧਿਰ ਵੱਲੋਂ ਇਸ ਸੰਬੰਧੀ ਮਾਣਯੋਗ ਅਦਾਲਤ ਅਗਲੀ ਤਾਰੀਖ ਦੇਣ ਸੰਬੰਧੀ ਵਿੱਚ ਅਪੀਲ ਕੀਤੀ ਗਈ ਹੈ ਕਿ ਜਿਸ ਦੇ ਮਾਣਯੋਗ ਅਦਾਲਤ ਨੇ ਇਸ ਸੰਬੰਧੀ ਉੱਨੀ ਅਪ੍ਰੈਲ ਦੋ ਹਜ਼ਾਰ ਚੌਵੀ ਅਗਲੀ ਤਾਰੀਖ ਮੁਕੱਰਰ ਕੀਤੀ ਗਈ ਹੈ। ਦੇਖੋ ਪੂਰੀ ਖਬਰ।
ਅ, ਨਵਰਾਤਰੇ ਦੇ ਪਾਵਨ ਪਰਵ ਤੇ ਜੋ ਇੱਕ ਸੌ ਅੱਠ ਇੱਕ ਸੌ ਅੱਠ ਜੋਤੀ ਪ੍ਰਜਵਲਿਤ ਹੋਈ ਹੈ, ਇਸ ਪ੍ਰਥਾ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਾਡੇ ਗੀਤਾ ਮੰਦਿਰ ਦੇ ਵਿੱਚ ਪਿਛਲੇ ਇਕੱਤੀ ਸਾਲ ਤੋਂ ਹਰ ਵਾਰ ਪ੍ਰਥਾ ਕਿ ਜਦੋਂ ਵੀ ਨਰਾਤੇ ਆਉਂਦੇ ਆ, ਅਸੀਂ ਉਹਨੂੰ ਇੱਕ ਸੌ ਅੱਠ ਅਖੰਡ ਜੋਤਾਂ ਜਿਹੜੀਆਂ ਪ੍ਰਚਲਿਤ ਕਰਾਉਂਦੇ ਹਾਂ ਭਗਤਾਂ ਦੇ ਹੱਥੋਂ, ਤਾਂ ਕਿ ਭਗਤਾਂ ਦੇ ਮਨ ਦੇ ਵਿੱਚ ਆਵੇ ਕਿ ਅਸੀਂ ਮਾਂ ਨਾਲ ਜੁੜ ਗਏ, ਉਹਨਾਂ ਦੇ ਆਸ਼ੀਰਵਾਦ ਉਹਨਾਂ ਨੂੰ ਮਿਲਦੇ ਆ। ਮਾਂ ਦੀ ਅਹ, ਜਿਹੜੀ ਅਪਾਰ ਕਿਰਪਾ ਨਾਲ ਇਹ ਜੋਤੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ ਔਰ ਮਾਤਾ ਦੁਰਗਾ ਦੇ ਮੰਦਿਰ ਦੇ ਵਿੱਚ ਇੱਥੇ ਇਕੱਤੀ ਸਾਲ ਤੋਂ, ਪਿਛਲੇ ਇਕੱਤੀ ਸਾਲ ਤੋਂ ਅਖੰਡ ਜੋਤੀ ਚੱਲ ਰਹੀ ਹੈ। ਇਸੇ ਤਰ੍ਹਾਂ ਮਹਾਕਾਲੀ ਮੰਦਿਰ ਦੇ ਵਿੱਚ ਵੀ ਚੱਲ ਰਹੀ ਹੈ, ਅਖੰਡ ਜੋਤੀ ਹੈ। ਤਾਂ ਲੋਕਾਂ ਨੂੰ ਇਸ ਗੱਲ ਦਾ ਅ, ਮਤਲਬ ਕਿ ਆਸ਼ੀਰਵਾਦ ਮਿਲੇ ਤਾਂ ਕਿ ਮੰਦਿਰ ਵਿੱਚ ਆ ਕੇ ਉਹਨਾਂ ਦੀ ਮਨੋਕਾਮਨਾ ਦੀ ਪੂਰਤੀ ਸ਼ੀਘਰ ਹੋਵੇ। ਬਾਕੀ ਮੰਦਿਰ ਆਪਣੇ ਧਾਰਮਿਕ ਕਰਤੱਵਾਂ ਦੇ ਨਾਲ ਨਾਲ ਸਮਾਜਿਕ ਕਰਤੱਵ ਵੀ ਬੜੇ ਬਖੂਬੀ ਨਾਲ ਨਿਭਾ ਰਿਹਾ, ਯਤਨਸ਼ੀਲ ਹੈ। ਅਸੀਂ ਪਿਛਲੇ ਦਿਨੀ ਇੱਕ ਲੜਕੀ ਦੀ ਸ਼ਾਦੀ ਕੀਤੀ ਹੈ। ਉਹ ਲੜਕੀ ਜਿਹੜੀ ਸੀ ਕਿਸੇ ਜ਼ਰੂਰਤਮੰਦ ਲੜਕੀ ਸੀ, ਉਹਦੀ ਸ਼ਾਦੀ ਦੇ ਵਿੱਚ ਅਸੀਂ ਉਹਨੂੰ ਉਪਹਾਰ ਵੀ ਦਿੱਤੇ ਔਰ ਖਾਣਾ ਵਗੈਰਾ ਜੋ ਵੀ ਹੁੰਦਾ ਬਰਾਤ ਦਾ ਸਾਰਾ ਸੇਵਾ ਵੀ ਕੀਤੀ। ਅਸੀਂ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਮੰਦਿਰ ਕਮੇਟੀ ਜਿਹੜਾ ਐਸਾ ਕੰਮ ਕਰ ਰਹੀ ਹੈ, ਉਹਦਾ ਫਾਇਦਾ ਲੋਕ ਉਠਾ ਸਕਣ, ਕਿਉਂਕਿ ਮੰਦਿਰ ਜਿਹੜੇ ਹੈ ਅਗਰ ਲੋ- ਇਸ ਤਰ੍ਹਾਂ ਦਾ ਸਮਾਜਿਕ ਕੰਮ ਕਰਾਂਗੇ ਤਾਂ ਉਹਦੇ ਨਾਲ ਬੈਨੀਫਿਟ ਮਿਲੇਗਾ।
ਮੰਦਿਰ ਦੀ ਸੰਸਥਾ ਨੇ ਜਿਹੜੀ ਡਿਸਪੈਂਸਰੀ ਖੋਲੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਵੀ ਮੈਡਮ ਸਾਡੇ ਡਿਸਪੈਂਸਰੀ ਵੀ ਚੱਲ ਰਹੀ ਹੈ, ਕੰਪਿਊਟਰ ਸੈਂਟਰ ਵੀ ਚੱਲ ਰਿਹਾ, ਸਿਲਾਈ ਕੇਂਦਰ ਵੀ ਚੱਲ ਰਿਹਾ। ਬਾਕੀ ਮੰਦਿਰ ਕਮੇਟੀ ਹਰ ਸਾਲ ਇਕੱਤੀ ਸਾਲ ਤੋਂ ਬੇਟੀ ਬਚਾਓ ਬੇਟੀ ਪੜ੍ਹਾਓ ਇਸ ਅਭਿਆਨ ਦੇ ਅੰਦਰ ਕੰਮ ਕਰ ਰਹੀ ਹੈ ਔਰ ਇਸ ਵਾਰ ਅਸੀਂ ਬੇਟੀ ਬਸਾਓ ਵੀ ਲਿਖਿਆ ਤਾਂ ਕਿ ਲੋਕਾਂ ਨੂੰ ਇਹ ਆ ਜਿਹੜਾ ਸਮਾਜ ਟੁੱਟ ਰਿਹਾ, ਆਪਸ ਦੇ ਵਿੱਚ ਰਿਸ਼ਤੇ ਤਣਾਅ ਪੈਦਾ ਹੋ ਰਿਹਾ, ਉਹ ਨਾ ਹੋਣ ਔਰ ਸਮਾਜ ਦੇ ਵਿੱਚ ਬੇਟੀ ਬਸਾਓ ਵੀ ਜ਼ਰੂਰੀ ਹੈ। ਬੇਟੀ ਬਚਾਓ ਜਾਂ ਪੜ੍ਹਾਓ ਦੇ ਨਾਲ ਨਾਲ ਬੇਟੀ ਬਸਾਣੀ ਵੀ ਬਹੁਤ ਜ਼ਰੂਰੀ ਹੈ।
ਜੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।